ਬੱਲੇ ਬੱਲੇ ਹੈ। ਕੋਈ ਇਹਨੇ ਖਵਾਨ ਨੂੰ ਵੀ ਦਵਾਇਆ ਤੈਨੂੰ ਕਿ ਇਕੱਲੇ ਗੰਢੇ ਹੀ ਦਵਾਈ ਜਾਂਦਾ ਹੈ? ਇਹਨੂੰ ਕਹਿ ਮੈਨੂੰ ਕੋਈ ਚਿਪਸ ਚੁਪਸ ਦਵਾ, ਕੋਈ ਮਰੂੰਡਾ ਦਵਾ, ਕੋਈ ਟੌਫੀਆਂ ਦਵਾ।
ਇਹਦਾ ਭਾਜੀ ਹੁਣਾਂ ਦਾ ਹੱਕ, ਜਿੰਨਾ ਵੋਟਾਂ ਲੈਣੀਆਂ ਭਾਜੀ ਹੁਣੀ ਸਗੋਂ ਲੈ ਕੇ ਦੇਣ।
ਲੈ ਕਮਾਲ ਹੈ, ਮੇਰਾ
ਵੋਟਾਂ ਵੋਟਾਂ ਪਾ ਦਾਂਗੇ, ਕੋਈ ਗੱਲ ਨਹੀਂ।
ਮੇਰਾ ਪੁੱਤਰ ਹੈ, ਉਹਨੂੰ ਪਤਾ ਹੈ।
ਹਾਂਜੀ, ਝੋਲੇ ਪੁੱਤਰ, ਹੁਣ ਝੋਲੇ ਫੜਦੇ, ਹੋਰ ਕੀ ਕਰਨਾ ਇਹਨਾਂ ਨੇ।
ਦੋ ਤਾਂ ਝੋਲੇ ਫੜਾ ਦੇ ਤੂੰ ਮੇਰੇ। ਜਾ ਯਾਰ ਉੱਥੋਂ ਫੜ ਕੇ ਲਿਆ ਦੋ ਚਾਰ ਚਿਪਸ ਦੇ ਪੈਕਟ। ਹਲੋ, ਲੈ ਉਹ ਲਿਆ ਕੇ ਦਿਓ ਮੁੰਡੇ ਨੂੰ, ਇਹਨੂੰ ਚਿਪਸ ਲਿਆ ਕੇ ਦੇ ਦੂੰ ਮੈਂ। ਇਹ ਕਿਹੜੀ ਗੱਲ ਹੈ? ਹੋਰ ਕਹਿ ਮੈਂ ਧਿਆਨ ਰੱਖੀ ਕਾਂਗਰਸ ਦਾ।
ਜ਼ਰੂਰ ਜੀ ਜ਼ਰੂਰ, ਸਾਡਾ ਡਾਕਟਰ ਸਾਡੇ ਪਿੰਡ ਵਾਲੇ।
ਚਲੋ ਭਾਈ, ਚਲੋ ਭਾਈ, ਕੀ ਹਾਲ ਹੈ?
ਵਧੀਆ, ਮੈਂ ਹਰਮਿੰਦਰ ਸਿੰਘ ਗਿੱਲ ਉਹਨਾਂ ਦਾ।
ਮੈਂ- ਅੱਛਾ, ਮਹਿੰਦਰ ਸਿੰਘ ਗਿੱਲ ਨਾ ਹੁੰਦਾ। ਉਹ ਬਾਈ, ਕੀ ਹਾਲ ਹੈ? ਖਾਲਸਾ ਜੀ ਮਹਾਰਾਜ, ਕੀ ਹਾਲ ਹੈ? ਤਗੜੇ ਹੋ? ਟੈਕਸੀ ਸਟੈਂਡ ਵਾਲਿਓ, ਕਾ- ਕਾਂਗਰਸ ਨੂੰ ਪਾਇਓ ਵੋਟਾਂ ਹੈ, ਜ਼ਰੂਰੀ ਆ ਹੁਣ ਪੰਜਾਬ ਦੀ ਸ਼ਾਂਤੀ ਲਈ। ਆਹੋ, ਮਿਹਰਬਾਨੀ, ਮਿਹਰਬਾਨੀ। ਕੀ ਹਾਲ ਹੈ? ਸਤਿ ਸ਼੍ਰੀ ਅਕਾਲ। ਗੰਢੇ ਮੁੱਕ ਗਏ?
ਨਹੀਂ, ਵਾਧੂ ਪਏ।
ਕਿੱਥੋਂ ਗੰਢਾ ਕੀ ਪਾਇਆ?
ਗੰਢਾ ਸਸਤਾ ਹੀ ਆ, ਚਾਰ ਕੁ ਕਿਲੋ ਸੌ ਦਾ।
ਕੀ? ਸੌ ਦਾ ਚਾਰ ਕਿਲੋ, ਯਾਨੀ ਕਿ ਪੱਚੀ ਰੁਪਏ ਕਿਲੋ ਹੋ ਗਿਆ।
ਤੀਹ ਰੁਪਏ ਕਿਲੋ, ਦੋ ਕਿਲੋ ਪੰਜਾਹ ਦੇ।
ਕਿੱਥੋਂ ਆਉਂਦਾ ਗੰਢਾ?
ਇੱਥੋਂ ਤਰਨ ਤਾਰਨ ਮੰਡੀ।
ਨਹੀਂ, ਇਹ ਹੈ ਗੰਢਾ ਕਿੱਥੋਂ ਦਾ?
ਨਾਸਕ ਦਾ।
ਹੋਰ ਧਿਆਨ ਰੱਖਿਓ, ਕਾਂਗਰਸ ਨੂੰ ਵੋਟ ਪਾਇਓ।
ਗੱਲ ਹੀ ਕੋਈ ਨਹੀਂ ਮਾਲਕ।
ਬੇਨਤੀ ਹੱਥ ਜੋੜ ਕੇ। ਕੀ ਹਾਲ ਹੈ?
ਮਿਲ ਕੇ ਤੁਹਾਡੇ ਫੈਨ ਆਏ। ਮੈਂ ਤੁਹਾਡੀ ਬੜੀ ਸਪੋਰਟ ਕੀਤੀ ਆ ਜਦੋਂ ਬਿੱਟੂ ਸਾਹਿਬ ਨਾਲ ਤੁਹਾਡੀ ਇਲੈਕਸ਼ਨ ਸੀ।
ਅੱਛਾ, ਕੀ ਹਾਲ ਹੈ? ਤਗੜਾ? ਅੱਛਾ,
ਮੈਂ ਵੀਡੀਓ ਵੀ ਪਾਈ ਤੁਹਾਨੂੰ ਮੈਸੇਂਜਰ ਤੇ, ਸ਼ਾਇਦ ਤੁਸੀਂ ਵੇਖੀ ਨਹੀਂ।
thank you.
ਚਲੋ ਤੁਸੀਂ ਵੀ।
ਇਹ ਇੰਨੀ ਭਿੰਡੀ ਮੋਟੀ ਕਿਹਨੇ ਖਾਣੀ ਹੈ ਤੇਰੀ? ਖਾ ਰਹਾ ਹੈ?
ਸਾਰੇ ਖਾ।
ਕਿੱਥੋਂ ਦਾ ਹੈ ਤੂੰ?
ਯੂਪੀ का।
ਵੋਟ ਬਣੀ ਹੈ ਯਹਾਂ ਕਿ ਯੂਪੀ?
हाँ जी, हाँ जी। नहीं, सारे कुछ यहीं पर अपना रहते यहाँ की सारी अपनी पक्के।
ਹੁਣ ਇੱਥੇ ਹੀ ਰਹਿੰਦੇ ਹੋ? ਯੂਪੀ ਕਿੱਥੋਂ ਦਾ?
राइट से पास बरेली के।
हाँ,
बदायूं जिला।
बदायूं के हो तो बढ़िया है।
हाँ, शुक्र है मालिक ਦਾ, ਦਰਸ਼ਨ ਹੋ ਗਏ ਤੁਹਾਡੇ ਗੁਰਦੁਆਰੇ ਦੇ।
ध्यान रखना।
ਬਿਲਕੁਲ, ਉਹਦਾ ਧਿਆਨ ਹੋ ਲਗਾ।
हाँ, ਮੇਰੇ ਗੱਲ
ਪਾਉਣਾ ਕਿ ਨਹੀਂ ਪਾਉਣਾ?
ਨਿਸ਼ਾਨ ਲੱਗੇ। ਕੀ ਹਾਲ ਹੈ ਬਾਈ? ਬੇਸਿਕਲੀ ਤਾਂ ਇਹ ਲਾਲਾ ਲਾਲਾ ਹੈ, ਲੋਕਾਂ ਨੂੰ ਲੱਗੇ ਕਾਂਗਰਸ ਤੁਰੀ ਫਿਰਦੀ ਹੈ, ਨਥਿੰਗ ਮੋਰ ਦੈਨ that. ਬਾਈ, ਕੀ ਹਾਲ ਹੈ?
ਵਧੀਆ ਸਰ।
ਕਾਂਗਰਸ ਨੂੰ ਵੋਟ ਪਾਈ ਬਾਈ, ਪੱਕਾ?
ਹਾਂਜੀ, ਜ਼ਰੂਰ ਜ਼ਰੂਰ ਸਰ। ਹਾਂਜੀ ਹਾਂਜੀ ਹਾਂਜੀ, ਜਾਣਦਾ ਜੀ ਰਾਜਾ ਵੜਿੰਗ ਜੀ।
ਜਾਣਦਾ ਮੈਨੂੰ? ਕੌਣ ਹੈ
ਹਾਂਜੀ।
ਉਹ? ਕੀ ਹਾਲ ਹੈ ਗੰਢੇ ਵਾਲਿਆ? ਪਹਿਲਾਂ ਦਸ ਮਿੰਟ ਜਾਣਦਾ ਹੈ?
ਹਾਂਜੀ।
ਕੌਣ ਹੈ?
ਇੱਥੇ ਤੁਹਾਡਾ ਬੋਰਡ ਲੱਗਾ ਸੀ।
ਬੋਰਡ ਲੱਗਿਆ ਸੀ? ਕਿਹੜੀ ਪਾਰਟੀ ਚੋਂ ਹੈ?
ਕਾਂਗਰਸ ਵਾਲੇ।
ਕਾਂਗਰਸ।
ਰਾ- raja warring ਹੈ।
ਰਾਜ। ਹਾਂਜੀ, ਮੈਂ ਪੜਿਆ ਸੀ ਬੋਰਡ ਇੱਥੇ ਲੱਗਾ।
ਹਾਂ, ਪੜਿਆ ਸੀ।
ਹਾਂਜੀ।
ਚਲੋ, ਗੰਢੇ ਕੀ ਭਾਅ ਹੈ?
ਗੰਢੇ ਪੰਜ ਕਿਲੋ ਜੀ।
ਧਿਆਨ ਰੱਖੀ, ਵੋਟਾਂ ਪਾਈ ਕਾਂਗਰਸ ਨੂੰ।
ਠੀਕ ਹੈ।
ਤੇਰੀ ਰੇਹੜੀ ਤੇ ਹੈ, ਯਾਦ ਰੱਖੀ।
ਤੇ ਵੀ ਆਮਾ ਉਧਰ ਹੀ ਆਵਾਂ।
ਬਾ ਠੀਕ। ਉਹ ਕੀ ਹਾਲ ਹੈ ਬਾਈ, ਕੀ ਹਾਲ ਹੈ? ਉਹ ਦਿਆ ਕਰੋ ਬਈ, ਆਪਣਾ ਪੈਂਫਲੇਟ ਵੀ ਲਿਆ ਗਿਆ ਲੱਕੀ। ਪ- ਕਿੱਥੇ ਹੈ ਤੇਰਾ ਕਾਗਜ਼ ਪੱਤਰ ਕੋਈ ਫੜਾਉਣ ਵਾਲਾ?
ਹਾਂਜੀ,
ਹਾਂਜੀ ਹਾਂਜੀ ਦਾ ਸਕਲੀਆਂ ਹਾਂਜੀ ਹੈ।
ਇਹ ਤਾਂ
ਉਹ ਯਾਰ ਫੜਾਇਆ ਤਾਂ ਕਰੋ ਕਾਗਜ਼ ਅਗਲੇ ਨੂੰ।
ਠੀਕ ਹੈ ਜੀ।
ਆਹ ਦੇਖ, ਤੁਸੀਂ ਵੀ ਫੜਾਓ, ਮੰਗਾਓ। ਹੋਰ ਕੀ ਹਾਲ ਹੈ?
ਹਾਂਜੀ ਕਰਨ ਭਾਜੀ, ਮੰਗਵਾਇਆ ਫਿਰ ਦਫ਼ਤਰੋਂ।
ਤਗੜੇ ਹੋ? ਕਾਂਗਰਸ ਨੂੰ ਵੋਟ ਪਾਇਓ। ਮੰਗਾਓ ਯਾਰ ਰਾਣਾ ਜੀ।
ਬਾਈ ਸਤਿ ਸ਼੍ਰੀ ਅਕਾਲ
ਨਮਸਤੇ, ਕੀ ਹਾਲ ਹੈ?
ਬਾਈ ਜੀ, ਇੱਕ ਬੇਨਤੀ ਆ ਛੋਟੀ।
ਹਾਂ ਹਾਂ,
ਉਹ ਨਹੀਂ ਭਰਾਵਾ, ਮੇਰੇ ਤੋਂ ਕੀ ਆ। ਬਾਈ ਜੀ, ਸਾਡੇ ਇੱਧਰਲੀ ਸਾਈਡ ਨਾ, ਰੋਹੀ ਵਾਲੀ ਸਾਈਡ, ਵਾਰਡ ਨੰਬਰ ਸੱਤ, ਨਸ਼ਾ ਇੰਨਾ ਕੁ ਜ਼ਿਆਦਾ ਨਾ, ਸ਼ਰੇਆਮ ਨਸ਼ਾ ਵਿਕਦਾ, ਕੁੜੀਆਂ ਮੁੰਡੇ ਸਭ ਉੱਥੇ ਖਰੀਦਦੇ ਆ।
ਨਸ਼ਾ ਵਿਕਦਾ ਹੈ?
ਹਾਂਜੀ, ਕੁੜੀਆਂ ਵੀ ਨਸ਼ਾ ਵੇਚਦੀਆਂ ਕਰਦੀਆਂ ਵੀ ਆ, ਮੁੰਡੇ ਵੀ ਨਸ਼ਾ ਕਰਦੇ ਆ।
ਕੁੜੀਆਂ ਵੀ?
ਤਾਂ ਇੰਨੀ ਕੁ ਬੇਨਤੀ ਆ ਕਿ ਜੇ ਤੁਸੀਂ ਮੇਰੇ ਸਾਡੇ ਖੁਦ ਦੇ ਪਰਿਵਾਰ ਦੇ ਮੈਂਬਰ ਜਿਹੜੇ ਨਸ਼ਾ ਕਰਦੇ ਕਰਦੇ ਆ ਖਰੀਦ ਕੇ, ਸਾਨੂੰ ਦੁੱਖ ਆਉਂਦਾ।
ਚਲੋ ਕਰ ਕਰਕੇ ਦਿੰਨੇ ਆ ਕੁਛ
ਤੇ ਵਾਰਡ ਨੰਬਰ ਸੱਤ ਦਾ ਥੋੜਾ ਜ਼ਿਆਦਾ ਹੀ ਮੰਦਾ ਹਾਲ ਆ ਰੋਹੀ ਵਾਲੀ ਸਾਈਡ।
ਕਰ ਦਿੰਨੇ ਆ। ਪੁਲਿਸ ਨੂੰ ਕਹਿੰਦਾ ਮੈਂ। ਧੂਪ ਹੀ ਧੂਪ ਲਾ ਰੱਖੀ ਹੈ।
ਇਹ ਸਰ ਮੱਕੀ ਆ, ਮੱਖੀ ਮੁੱਖੀ ਬੜੀ ਆ ਜਾਂਦੀ ਉਹਦੇ
ਹੈਂ?
ਇਹ ਤਾਂ ਮੱਕੀ ਕਰਕੇ ਭਾਜੀ।
ਕਰਕੇ।
ਕਿਹੜਾ ਪਿੰਡ ਆਪਣਾ?
ਕਿਰਪਾ ਸ਼ਹਿਰ ਸਾਰੇ ਸ਼ਹਿਰ
ਆਪਣਾ ਤਰਨਤਾਰਨ ਜਸਵੰਤ ਸਿੰਘ ਮੱਲਾ।
ਲੋਕਲ ਆ।
ਲੋਕਲ ਆਪਣਾ, ਵਾਰਡ ਨੰਬਰ ਪੰਜੀ।
ਨੋ।
ਧਿਆਨ ਰੱਖੋਗੇ?
ਮੈਂ ਕਿਹਾ ਸਾਰੇ ਕਹਿਣ
ਨਹੀਂ, ਤੁਹਾਡੇ ਨਾਲ ਆ ਮਹਾਰਾਜ, ਕੋਈ ਗੱਲ ਨਹੀਂ,
ਪੱਕਾ?
ਦੀ ਲੋੜ ਆ, ਕੋਈ ਗੱਲ ਹੀ ਨਹੀਂ।
ਅਸੀਂ ਤੁਹਾਡੇ ਨਾਲ ਆ।
ਹਾਂਜੀ, ਮੈਂ ਕਹਿੰਦਾ ਸਰ ਤੁਹਾਨੂੰ।
ਜ਼ਰੂਰੀ ਹੈ। ਜਟਾਣਾ ਜੀ ਫਿਰ ਐਂ।
ਫੋਟੋ ਕਰਾ ਲਈ ਇੱਕ, ਫੋਟੋ ਕਰਾ ਲਈ।
ਉਹ ਯਾਰ ਚਾਚਾ, ਹੁਣ photo photo.
Thank you.
ਬਾਈ ਕੀ ਹਾਲ ਹੈ? ਚਿਕਨ ਮੀਟ ਸ਼ਾਪ ਕਿਵੇਂ ਆ ਬਾਈ?
ਵਧੀਆ ਸਰ।
ਚੱਕੀ ਜਾਂਦਾ ਫਟੇ ਪਕੌੜੇ ਤਲਦਾ ਹੈ?
ਕੀ ਚਾਹੀਦਾ ਜੀ? ਨਹੀਂ ਆਂਦੇ ਸਰ।
ਆਂਡੇ ਆਂਡੇ ਕਿਵੇਂ ਤਲੀ ਜਾਂਦੇ ਆ?
ਇਹ ਆਪ ਜੀ।
ਇਹ ਸਰੋਂ ਦਾ ਤੇਲ ਹੈ ਕਿ ਮੀਟ ਉਹ ਦੂਜਾ ਰਿਫਾਈਨਡ ਆਇਲ ਦਾ ਕਿ ਸਰੋਂ?
ਹਾਂਜੀ। Refined oil.
Vote ਪਾ ਦੇਗਾ?
ਹਾਂਜੀ ਹਾਂਜੀ ਸਰ।
ਪੱਕਾ?
ਪੱਕਾ ਜੀ।
ਕਾਂਗਰਸ ਨੂੰ?
ਕਾਂਗਰਸ।
ਉਹ ਮਗਰ ਤੇਰੇ ਚੁਗਲੀਆਂ ਕੀ ਕਰਦਾ ਹੈ?
ਕਹਿੰਦੇ ਫੋਟੋ ਖਿੱਚਣੀ, ਇੱਧਰ ਆਓ।
ਆ ਜਾ ਇੱਧਰ ਯਾਰ, ਹੁਣ ਬਾਹਲਾ ਇਹਨੂੰ ਬਲਕ ਐਨੂੰ ਆ ਜਾ ਇਹਨੂੰ।
ਕਹਿੰਦੇ ਇੱਧਰ।
ਇੱਧਰ ਆਇਓ ਵੀਰੇ, ਇੱਧਰ ਇੱਧਰ ਆਇਓ ਬਾਈ।
ਓਏ ਆ ਜਾ ਚਾਚਾ, ਇੱਧਰ ਆ ਜਾ,
ਇੱਥੇ ਆਇਆ,
ਇੱਥੇ ਆ।
ਆਇਆ, ਇੱਥੇ ਆਇਆ।
ਫੋਟੋ ਤੂੰ ਆਖਿਆ ਫੋਟੋ ਖਿੱਚ ਲੈਨੇ
ਕਰ ਫੋਟੋ ਕਰ ਲੈ।
ਆ ਦੇਖ।
ਦੂਜੇ ਤੋਂ ਖਿੱਚਣੀ। ਅਮੜਾ ਇੱਧਰ ਹੋਇਆ, ਚਾਨਣ ਕਰ ਦੇ।
ਅੱਗੇ ਲੈ।
ਸਾਹਮਣੇ ਦੂਜੇ ਤੋਂ ਖਿੱਚ।
ਓਕੇ, ਵੋਟ ਪਾਈ, ਵੋਟ ਪਾਈ।
ਠੀਕ ਆ ਸਰ, ਓਕੇ ਜੀ।
ਉਹ ਬਾਈ ਕੀ ਹਾਲ ਹੈ?
ਗੱਲ ਜੀ ਮਹਾਰਾਜ, ਤਗੜੇ ਜੀ ਮਹਾਰਾਜ, ਤਗੜੇ ਜੀ।
ਤਗੜਾ ਹੈ? ਵੋਟ ਪਾਈ ਯਾਰ।
ਠੀਕ ਹੈ ਮਹਾਰਾਜ, ਜ਼ਰੂਰ ਜੀ। ਹੋਰ ਸੇਵਾ ਕੋਈ ਕਾਂਗਰਸ ਨੂੰ ਪਾ ਦਾਂਗੇ ਮਹਾਰਾਜ, ਕਿੱਥੇ ਕਹੋ ਪਾ ਦਾਂਗੇ।
ਕਿਹਨੂੰ? ਕਾਂਗਰਸ ਨੂੰ।
ਹੋਰ ਪੱਕਾ ਜੀ, ਪੱਕਾ ਜੀ
ਪੱਕਾ? ਇਹਨੂੰ ਜਾਣਦਾ ਹੈ?
ਮਹਾਰਾਜ। ਜਾਣਦੇ ਨਹੀਂ, ਜਾਣ ਜਾਂਦੇ ਭਾਈ ਨੂੰ। ਹੋਰ ਦੱਸੋ।
ਸਤਿ ਸ਼੍ਰੀ ਅਕਾਲ ਭੈਣ ਜੀ, ਕਾਂਗਰਸ ਨੂੰ ਵੋਟ ਪਾਇਓ।
ਜ਼ਰੂਰ ਵੀਰ ਜੀ ਪਾਵਾਂਗੇ।
ਉਹ ਸੰਘੇੜੇ ਕੀ ਭਾਅ ਲਾਇਆ?
ਉਹ ਮਹਾਰਾਜ ਮਹਾਰਾਜ, ਬੱਲੇ ਬੱਲੇ, ਠੀਕ ਠਾਕ, ਕਿਰਪਾ ਜੀ।
ਕੀ ਹਾਲ ਜੇ? ਹੋਰ
ਕਾ ਜਾਇਆ ਕਰ ਰਿਹਾ, ਬੱਲੇ ਬੱਲੇ ਕਰਾ ਲਿਆ, ਜਲਦੀ ਕੋਈ ਨਹੀਂ।
ਧਿਆਨ ਧਿਆਨ ਧਿਆਨ
ਕਿੰਨੇ ਪੈਸੇ ਹੋ ਗਏ ਓਏ?
ਉਹ ਨਹੀਂ, ਮੈਂ ਕਿਹਾ ਬੱਲੇ ਬੱਲੇ ਕਰਾਉਣਾ ਮਾਲਕੋ, ਜਲਦੀ ਕੋਈ ਨਹੀਂ।
ਰੱਖੀ ਕਾਂਗਰਸ ਨੂੰ।
ਫੜ ਲਓ, ਫੜ ਲਓ। ਬੱਲੇ ਪ੍ਰਧਾਨ ਜੀ, ਕੀ ਹਾਲ ਆ?
ਠੀਕ ਹੈ, ਹੁਣ ਲੱਗ ਗਿਆ ਪਤਾ, ਜੈ ਕਾਰ ਹੁਣ ਲੱਗ ਗਿਆ ਨਾ ਪਤਾ
ਮੈਂ ਜਾਇਆ ਕਾ ਕਰਾ, ਜਾਇਆ ਕਾ ਕਰਾ
ਕੀ ਹਾਲ ਹੈ?
ਕੌਣ ਆਇਆ।
ਵਧੀਆ, ਕਿਰਪਾ ਜੀ।
ਧਿਆਨ ਰੱਖੀ ਕਾਂਗਰਸ ਨੂੰ।
ਜ਼ਰੂਰ ਜ਼ਰੂਰ ਮਹਾਰਾਜ।
ਆ ਵੀ ਧਿਆਨ ਹੋਣਾ।
ਮੈਂ ਕਿਹਾ ਕੋਈ ਗੱਲ ਨਹੀਂ ਸਰ।
ਪੱਕਾ? ਖਿੱਚ ਫੋਟੋ, ਖਿੱਚ ਲਾ।
ਲੈ
ਨਹੀਂ ਕੋਈ ਫੋਟੋ, ਤੁਹਾਡੀ ਵੀਡੀਓ ਬਣਾਉਣੀ ਆ ਤੇ
ਅਸੀਂ ਅਫਸਰੋ।
ਵੀਡੀਓ ਨਹੀਂ, ਤੂੰ ਫੋਟੋ ਖਿੱਚ, ਫੋਟੋ ਖਿੱਚ। ਆ ਓਏ ਸਰਦਾਰਾ, ਫੋਟੋ ਖਿੱਚ।
ਹੋਰ ਜੀ, ਠੀਕ ਹੋ?
ਮੈਨੂੰ ਜਾਣਦਾ ਵੀ ਹੈ ਕਿ ਨਹੀਂ?
ਹੁਣ ਉਹ ਖਿੱਚਣ ਲੱਗੀ ਆ।
ਮੈਂ ਕਿਹਾ ਤੁਹਾਡਾ ਨਾਂ ਵੀ ਜਾਣਦੇ ਆਪਾਂ ਤੇ raja warring ਭਾਈ।
ਕੀ ਨਾਂ ਹੈ
ਮੇਰਾ ਕੈਮਰਾ ਉਹ ਤੂੰ ਖਿੱਚ।
ਯਾਰ? ਦੂਜੇ ਉਹ ਤੂੰ ਤੂੰ ਆਪਦੇ ਕੈਮਰੇ ਤੇ ਖਿੱਚ ਯਾਰ। ਹਾਂ, ਪਰ ਵੋਟ ਪਾ ਦੀ ਫਿਰ।
ਮੈਂ ਕਿਹਾ ਕੋਈ ਗੱਲ ਨਹੀਂ ਸਰ।
ਪੱਕਾ? ਉਹ ਯਾਰ ਇੰਨਾ ਚਿਰ ਆ ਤੂੰ ਖਿੱਚਦੇ ਯਾਰ।
ਆਲਾ ਫਾਲੇ ਚ ਖਿੱਚ ਲਾ।
ਹੋ ਗਈ ਚੱਕ ਕੇ ਸਿੱਧੂ ਮੂਸੇ ਵਾਲੇ ਦੇ ਬੇਲੀ ਆ, ਦੇਖ ਲਾ।
ਹਾਂਜੀ ਹਾਂਜੀ, ਕੀ ਹਾਲ ਚਾਲ ਜੇ?
ਕੀ ਹਾਲ ਹੈ ਬਾਈ?
ਠੀਕ ਹੈ।
ਕਾਂਗਰਸ ਨੂੰ ਵੋਟ ਪਾਉਣੀ ਹੈ ਪੱਕਾ?
ਮੈਂ ਹੀ ਆਈ ਕਾਂਗਰਸੀ ਮਹਾਰਾਜ, ਹੋਰ ਦੱਸੋ।
ਕਾਂਗਰਸ ਕਹਿੰਦਾ ਅਸੀਂ ਹੈ ਹੀ ਕਾਂਗਰਸੀ।
ਹੋਰ ਦੱਸੋ, ਅਸੀਂ ਆਏ ਕਾਂ ਅਸੀਂ ਆਏ ਕਾਂਗਰਸੀ।
ਵਾਹ,
ਹਾਂਜੀ ਜਸ਼ਨ, ਕੀ ਹਾਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬਾਬਾ ਜੀ ਕਾਂਗਰਸ।
ਜ਼ਰੂਰ ਜ਼ਰੂਰ ਭਾਈ, ਠੀਕ ਹੈ ਵੀਰ ਜੀ, ਸੁੱਖ ਸ਼ਾਂਤੀ ਤੇ ਵਪਾਰ ਵਧੇਗਾ ਆਪਣਾ।
ਹਾਂਜੀ, ਉਹ ਕੀ ਹਾਲ ਹੈ ਪ੍ਰਭੂ ਜੀ? ਕੀ ਹਾਲ ਹੈ? ਆ ਤੁਸੀਂ
ਕੀ ਹਾਲ ਹੈ ਮਹਾਰਾਜ? ਤਗੜੇ ਹੋ?
ਹੋਰ
ਸਤਿ ਸ਼੍ਰੀ ਅਕਾਲ ਸਾਹਿਬ।
ਕਾਂਗਰਸ ਨੂੰ ਵੋਟਾਂ ਪਾਉਣੀਆਂ।
ਬਹੁਤ ਵੱਡਾ ਫੈਨ ਆ ਮੈਂ ਤੁਹਾਡਾ।
ਮੇਰਾ ਵੱਡਾ ਫੈਨ ਹੈ, ਆ ਜਾ ਫਿਰ।
ਇਹ
ਆ ਯਾਰ ਫੋਟੋ ਖਿੱਚ ਸਾਡੀ। ਇਹ ਆਪਣਾ ਫੈਨ ਜੇ, ਫੈਨ ਹੈ।
ਬਹੁਤ ਵੱਡਾ।
ਤੂੰ ਕਦੇ ਸੋਚਿਆ ਮੈਂ ਤੇਰੀ ਰੇਹੜੀ ਤੇ ਆਉਂਗਾ?
ਨਹੀਂ ਨਹੀਂ।
ਆ ਗਏ ਫਿਰ। ਚੰਗਾ ਬਾਈ,
ਕੋਈ ਗੱਲ
ਤੁਹਾਡੀ ਸਪੀਚ ਬਹੁਤ ਵਧੀਆ ਲੱਗਦੀ।
ਆ ਜੀ।
thank you, thank you. Congress ਨੂੰ ਵੋਟ ਪਾਇਓ ਬਾਈ ਜੀ, ਕਾਂਗਰਸ ਨੂੰ ਵੋਟ ਪਾਈ। ਚੰਗਾ।
ਕੀ ਨਵੀਂ ਤਾਜ਼ੀ ਹੈ? ਠੀਕ ਹੈ ਨਾ?
ਹਾਂਜੀ, ਵਧੀਆ ਸਰਦਾਰ ਜੀ, ਤਗੜੇ ਸਰਦਾਰ ਜੀ।
ਉਹ ਕੀ ਹਾਲ ਹੈ? ਤਗੜਾ ਹੈ?
ਉਹਨੇ ਆ ਵਾਰਡ ਨੰਬਰ ਸਤਾਰਾਂ ਦੇ ਉਮੀਦਵਾਰ ਹੈਗੇ ਆ ਪੰਜ ਫੁੱਟਾਂ।
ਕਾਂਗਰਸ ਨੂੰ ਵੋਟ। ਵਾਰਡ ਨੰਬਰ ਸਤਾਰਾਂ ਚ ਉਮੀਦਵਾਰ ਹੈ
ਹਾਂਜੀ ਆ ਨਹੀਂ, ਆਪਾਂ ਮੈਂ ਕਿਹਾ ਵੋਟਰ ਵਾਂ, ਉਮੀਦਵਾਰ ਦੇ ਹੈਗੇ ਜੋ ਵੱਖਰੀ ਗੱਲ ਆ।
ਕਾਂਗਰਸ ਨੂੰ ਵੋਟ। ਪੰਜ ਵੋਟਾਂ ਹੈ, ਪੰਜੇ ਕਾਂਗਰਸ ਪੱਕਾ?
ਆਦੂ ਕੋਈ ਗੱਲ ਨਹੀਂ ਸਰਦਾਰ ਜੀ, ਕਾਂਗਰਸ ਸਰਦਾਰ ਜੀ, ਕੋਈ ਗੱਲ ਨਹੀਂ। ਅਸੀਂ ਸੁਖਬੀਰ ਸਿੰਘ ਸਬਾਈ ਦਾਦਾ ਹੀ ਸਾਡਾ, ਕੋਈ ਗੱਲ ਕੋਈ ਨਹੀਂ।
ਅੱਛਾ ਅੱਛਾ,
ਇਹ ਸਵਾਗਤ ਜੀ ਕਰੇ ਤੁਹਾਨੂੰ, ਸਵਾਗਤ ਤੁਹਾਨੂੰ ਸਾਡਾ।
ਇਹ ਪੁਰਾਣੇ ਕਾਂ ਸੀ।
ਆਵਾਂਗੇ, ਸੱਦ ਲਈ ਅੱਜ।
ਹਾਂਜੀ, ਕੀ ਹਾਲ ਪ੍ਰਭੂ ਜੀ?
ਕੀ ਹਾਲ ਹੈ ਪ੍ਰਭੂ ਜੀ?
ਠੀਕ ਹੈ ਮਹਾਰਾਜ, ਠੀਕ ਹੈ ਮਹਾਰਾਜ।
ਤਗੜੇ ਹੋ?
ਕੋਈ ਗੱਲ ਨਹੀਂ ਮਹਾਰਾਜ, ਤਗੜੇ ਹੋਏ। ਹੋਰ ਸੁਣਾਓ?
ਵੋਟਾਂ ਪਾ ਦਿਓਗੇ ਕਾਂਗਰਸ ਨੂੰ ਪੱਕਾ?
ਪਾ ਦਿਆਂਗੇ ਮਹਾਰਾਜ, ਜ਼ਰੂਰ ਜੀ ਜ਼ਰੂਰ, ਪੱਕੀ ਗੱਲ ਹੈ, ਪੱਕੀ ਗੱਲ ਹੈ,
ਇਹ ਗੁਰਸਿੱਖ ਬੰਦਾ, ਧਿਆਨ ਰੱਖ।
ਪੱਕੀ ਗੱਲ ਹੈ ਮਹਾਰਾਜ।
ਆ ਜਾਓ।
ਜਟਾਣਾ ਜੀ,
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕੀ ਨਵੀਂ ਤਾਜ਼ੀ ਆ ਕਾਕਾ? ਤਾਂ ਲਾ ਲੈ, ਤੂੰ ਸਾਡੇ ਸਿਰ ਤੇ ਨਹੀਂ ਤੁਰਨਾ, ਤੂੰ ਸਾਡੇ ਅੱਗੇ ਤੁਰਨਾ ਤੇ ਹੁਣ ਵੀ।
ਜੱਫੀ ਜੱਫੀ ਆ ਬੱਲੇ ਉਹ ਬੱਲੇ, ਹਾਜ਼ਰੀ ਕਬੂਲ ਕਰਿਓ, ਕਾਂਗਰਸ ਨੂੰ ਵੋਟ ਪਾਇਓ, ਜ਼ਰੂਰੀ ਹੈ।
ਹਾਂਜੀ ਪਾਸ਼ੋ, ਠੀਕ ਹੈ ਜੀ।
ਚਲੋ
ਟਾਈਮ ਕੱਢ ਕੇ ਆਉਣਾ, ਠੀਕ ਆ।
ਠੀਕ ਆ, ਆ ਜੀ ਆ ਜੀ ਆ ਜੀ ਆ ਜੀ, ਮੈਂ ਤੇਰੇ ਹਾਜ਼ਰ ਹਾਂ ਚੌਵੀ ਘੰਟੇ। ਹਾਂਜੀ
ਖਾਲਸਾ ਜੀ ਮਹਾਰਾਜ, ਕੀ ਹਾਲ ਹੈ? ਤਗੜਾ ਹੈ? ਵੋਟਾਂ ਪਾ ਦੀ ਕਾਂਗਰਸ ਨੂੰ।
ਸਤਿ ਸ੍ਰੀ ਅਕਾਲ ਭਾਈ।
ਹੋਰ ਬਾਈ ਕੀ ਹਾਲ ਹੈ? ਮੂਲੀ ਕਾਹਦੇ ਵਾਸਤੇ ਲਈ ਹੈ ਇਸ ਵੇਲੇ? ਪਰੌਂਠੇ ਬਣਾਉਣੇ ਹੈ ਕਿ ਸਲਾਦ ਨਾ ਖਾਣੀ ਹੈ?
ਜੋ ਖਾਣਾ ਕਰ ਦੱਸੋ, ਇਹ ਕਿਹੜੀ ਗੱਲ ਕੀਤੀ ਹੈ?
ਕਿਹੜੀ ਗੱਲ ਕੀ?
ਆ ਜੀ।
ਹੋਰ ਕੀ ਹਾਲ ਹੈ?
ਹਾਂਜੀ, ਓਏ ਸ਼ਰਮਾ ਜੀ, ਕੀ ਹਾਲ ਹੈ?
ਧੱਕੇ ਤਾਂ ਖਾਣੇ ਪੈਂਦੀ ਹੈ।
ਆ ਜੀ ਸ਼ਰਮਾ ਜੀ ਆਪਣੇ ਪੱਕੇ ਕਾਂਗਰਸੀ।
ਪੰਡਿਤ ਜੀ ਕੀ ਹਾਲ ਹੈ? ਰਾਜਾ ਵੜਿੰਗ, ਕਾਂਗਰਸ ਨੂੰ ਵੋਟ ਪਾਇਓ।
ਠੀਕ ਹੈ ਜੀ। ਆਪ ਅੱਗੇ ਮਾੜਾ ਤੁਹਾਡੇ ਆਲੇ ਨੂੰ।
ਕਾਂਗਰਸ ਪਾਰਟੀ ਨੂੰ ਤੂੰ ਕਰਨੀ ਹੈ?
ਇੱਧਰ ਕਰ ਦੇ।
ਆ ਟੇਬਲ ਪਰ।
ਡੱਬ ਵਾਲੀ ਤਾਂ ਸਾਡੇ ਡਾਕਟਰ ਸਾਹਿਬ ਇੱਕ ਤੁਹਾਡੇ ਬੜੇ ਡਾਕਟਰ ਬਾਵਾ,
ਕਿਹੜੇ? ਅੱਛਾ ਡਾਕਟਰ ਬਾਵਾ, ਹਾਂ ਹਾਂ, ਆਈ ਨੋ।
ਉਹ ਸਾਡੇ ਰਿਲੇਟਿਵ ਹੈ ਜੀ।
ਇਹ ਅਠੱਤਰ ਹੈ।
ਹਾਂਜੀ ਮਹਾਰਾਜ, ਕੀ ਹਾਲ ਚਾਲ ਜੇ? ਵਧੀਆ। ਓਏ ਯਾਰ, ਆਹ ਕੰਮ ਕਰਿਆ ਕਰੋ। ਇਹ ਇਹ ਗੱਲ ਸੁਣੋ, ਇਹ ਕੰਮ ਨਹੀਂ ਆਪਣਾ ਪਿਆਰ ਬੇਸ਼ੱਕ ਪਿਆਰ ਆਪਣਾ।
ਸਤਿ ਸ਼੍ਰੀ ਅਕਾਲ। ਨਹੀਂ, ਧਿਆਨ ਰੱਖਿਆ ਕਰੋ।
ਮੈਂ ਕਿਹਾ ਤੁਹਾਡਾ ਹੀ ਤਾਂ ਹੈ ਹੀ ਤੁਹਾਡੇ ਆ ਅਵਤਾਰ ਤਨੇਜਾ ਮੇਰਾ ਸਾਲਾ ਸਾਹਿਬ।
ਅੱਛਾ, ਓਕੇ ਓਕੇ, ਫੇਰ ਸਾਡੀ।
ਹਾਂਜੀ।
ਕੀ ਹਾਲ ਹੈ? ਹੋ ਠੀਕ ਹੋ ਬ੍ਰਦਰ? ਧਿਆਨ ਰੱਖਿਓ ਯਾਰ, ਕਾਂਗਰਸ ਨੂੰ ਵੋਟ ਪਾਇਓ। ਛੋਟੇ ਵੀਰ, ਕਾਂਗਰਸ ਨੂੰ ਵੋਟ ਪਾਇਓ,
ਸ਼ਿਵ ਅਗਰਵਾਲ।
ਧਿਆਨ ਰੱਖਿਓ।
ਕੋਈ ਗੱਲ ਨਹੀਂ।
ਸਰ, ਸੌ ਵੋਟ ਨੂੰ ਕਹਿਣਾ ਅੱਜ। ਮਹਾਰਾਜ ਮਹਾਰਾਜ ਰਠੌਰ ਸਾਹਿਬ, ਧਿਆਨ ਰੱਖਿਓ ਕਾਂਗਰਸ ਪਾਰਟੀ ਦਾ।
ਠੀਕ ਹੈ ਜੀ, ਠੀਕ ਹੈ।
ਪੱਕਾ ਸ਼ੁਰੂ ਤੋਂ।
ਮਨੋਜ
ਅੱਗੇ ਉਹ ਨਹੀਂ ਹੁੰਦੇ ਸੀ ਆਪਣੇ ਅਗਲੇ ਡਾਕਟਰ ਸਾਹਿਬ ਹੁੰਦੇ ਸੀ,
ਆ।
ਹਾਂ ਹਾਂ,
ਆਹ ਉਹ ਵਿਚਾਰੇ ਗੁਜ਼ਰ ਗਏ ਤੇ ਉਹਨਾਂ ਦੇ ਮਗਰ ਹੀ ਚੱਲ।
ਮਰ ਗਿਆ ਵਿਚਾਰਾ, ਮਰ ਗਿਆ।
ਚਲੋ ਚਲੋ, ਕੀ ਹਾਲ ਆ ਵੀ?
ਕੀ ਹਾਲ ਹੈ ਭਾਈ? ਉਹ ਕਿੱਧਰ ਚਲੇ ਆ ਦੋ ਸਰਦਾਰ? Two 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 two. ਧਿਆਨ ਰੱਖੀ।
ਹਾਂਜੀ ਹਾਂਜੀ ਸਰ, ਤੁਹਾਡੇ ਨਾਲ ਫੋਟੋ ਖਿਚਾਉਣੀ ਸੀ ਬੱਚਿਆਂ ਨਾਲ ਇੱਕ।
ਹਾਂ, ਖਿਚਾ ਫੋਟੋ, ਉਹ ਖਿੱਚ ਫੋਟੋ। ਇਹਨਾਂ ਦਾ ਕੈਮਰਾ ਲੈ ਲਾ।
ਨਹੀਂ, ਤੁਸੀਂ ਖਿੱਚ ਦਿਓ, ਤੁਹਾਡੇ WhatsApp ਤੇ ਮੇਰੇ ਪਾ ਦਿਓ ਮਾੜੀ ਜਿਹੀ। ਮੈਂ ਨੰਬਰ ਤੁਹਾਨੂੰ ਸੈਂਡ ਕਰ ਦਿੰਦਾ।
ਤੇਰੇ ਕੋਲ ਮੋਬਾਈਲ ਨਹੀਂ?
ਹੈਗਾ ਜੀ, ਘਰੇ ਬੱਚਿਆਂ ਨੂੰ ਘੁਮਾਉਣ ਲਿਆ। ਸਰ, ਜਿੱਤ ਕੇ ਕਿਰਪਾ ਕਰਿਓ ਹੁਣ।
ਪੱਕਾ। ਉਹ ਕੀ ਹਾਲ ਹੈ ਮਹਾਰਾਜ, ਠੀਕ ਹੋ? ਉਹ ਕੀ ਹਾਲ ਹੈ ਭਾਈ ਸਾਹਿਬ, ਕੀ ਹਾਲ ਹੈ ਮੁੰਡਿਆ, ਕੀ ਹਾਲ ਹੈ ਜੀ? ਕੀ ਹੋ ਗਿਆ ਡਾਲਰ ਦਾ ਭਾਅ?
ਠੀਕ ਠਾਕ। ਡਾਲਰ ਡਾਲਰ ਹੋ ਗਿਆ ਸਤਾਸੀ ਅਠਾਸੀ ਰੁਪਏ, ਅਠਾਸੀ ਸਾਢੇ ਅਠਾਸੀ।
ਫਾਸੀ।
ਆ ਜੀ, ਆਓ ਨਾ।
ਹੋਰ ਸੁਣਾਓ? ਓਕੇ, ਨਾਲ ਆ ਜੀ, ਨਾਲ ਆ, ਧਿਆਨ ਰੱਖਣਾ, ਨਾਲ ਆ।
ਧਿਆਨ ਰੱਖੀ, ਕਿਰਪਾ ਕਰੀ,
ਕਹਿਣ ਦੀ ਲੋੜ ਹੀ ਨਹੀਂ ਤੁਹਾਨੂੰ, ਬੇਫਿਕਰ ਹੋ।
ਹਾਂਜੀ, ਲੋੜ ਪਾਓਗੇ?
ਭਾਅ ਧਿਆਨ ਰੱਖਿਓ।
ਹਾਂ।
ਉਹ ਭੀੜਾ ਬਾਜ਼ਾਰ ਹੋ ਗਿਆ ਸਾਰਾ।
ਕਿਹੜਾ ਜੀ? ਨਹੀਂ, ਉਹ ਥੋੜਾ ਪਰਲੇ ਬੰਨੇ ਰਹਿ ਗਿਆ ਜੀ, ਉਹ ਜਿਹੜਾ ਟਾਈਮ ਸਿਰ ਕੱਢਣਾ ਪੈਣਾ। ਥੋੜਾ ਜਿਹਾ ਟਾਈਮ ਦਿਓ ਮੈਨੂੰ, ਟਾਈਮ ਸਿਰ ਜਾਣੀ ਕਿ ਇਹ ਹੁਣ ਆਪਾਂ ਯੂ ਟਰਨ ਕਰ ਜਾਣਾ ਜੀ, ਆਮੋ ਸਾਹਮਣੇ ਦੋਵੇਂ ਭੁਗਤ ਜਾ ਗਿਆ ਨਾ।
ਕੀ ਹਾਲ ਹੈ ਯਾਰ? ਵੋਟਾਂ ਪਾਇਓ ਕਾਂਗਰਸ ਨੂੰ ਪੱਕਾ।
ਲੈ ਸਾਹਿਬ ਕਹਿਣਾ ਬਾਊ।
ਉਹ ਮੁੰਡਿਆ ਭਾਈ ਜੀ, ਧਿਆਨ ਰੱਖਿਓ, ਕਾਂਗਰਸ ਨੂੰ ਵੋਟਾਂ ਪਾਇਓ,
ਹਾਂਜੀ, ਆਓ ਆਓ ਬੇਟਾ ਆਦਿਸ਼, ਗੱਲ ਕਰੋ।
ਧਿਆਨ ਰੱਖਿਓ ਯਾਰ। ਉਹ ਫਿਟਿੰਗ ਕਰ ਰਿਹਾ ਕੋਈ, ਚਲੋ ਹਾਜ਼ਰੀ ਲਵਾਇਓ।
ਹਾਂ, ਇਹੀ ਨਮਾਜ਼ ਕਰੋ ਇੱਧਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਵਾਹਿਗੁਰੂ ਜੀ ਕਾ ਖਾਲਸਾ। ਹੋਰ
ਇਹ ਜੀ ਸਾਡੇ ਸਾਧੂ ਸਿੰਘ ਹੁਣੀ
ਧਿਆਨ ਰੱਖਿਓ
ਬਿਲਕੁਲ ਜੀ।
ਕਾਂਗਰਸ।
ਪਰ ਇਹਨਾਂ ਦੇ ਬ੍ਰਦਰ ਜਿਹੜੇ ਆ ਉਹ ਹੈਗੇ ਸੀ ਇੱਥੋਂ ਦੇ ਐਮਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜੀ, ਧਿਆਨ ਰੱਖਿਓ, ਕਾਂਗਰਸ ਨੂੰ ਵੋਟ ਪਾਇਓ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਜਾਣਦਾ ਮੈਨੂੰ?
ਚੰਗੀ ਤਰ੍ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ, ਵਾਹਿਗੁਰੂ ਫਤਿਹ ਜੀ।
ਹੋਰ
ਹੋਰ
ਹਾਂਜੀ
ਧਿਆਨ ਰੱਖਿਓ ਜੀ, ਧਿਆਨ ਰੱਖਿਓ,
ਸਭ ਤੁਹਾਡੀ ਕਿਰਪਾ ਜੀ।
ਕਾਂਗਰਸ ਨੂੰ ਵੋਟ ਪਾਇਓ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਧਿਆਨ ਰੱਖਿਓ ਬਾਬਾ ਜੀ, ਕਾਂਗਰਸ ਨੂੰ ਵੋਟ।
ਹਾਂਜੀ ਹਾਂਜੀ
ਮਹਾਰਾਜ ਜੀ, ਕੀ ਹਾਲ ਹੈ? ਧਿਆਨ ਰੱਖਿਓ, ਕਾਂਗਰਸ ਨੂੰ ਵੋਟ ਪਾਇਓ, ਬਹੁਤ ਜ਼ਰੂਰੀ ਹੈ
ਹਾਂਜੀ, ਕੀ ਹਾਲ ਹੈ?
ਜੀ। ਕੀ ਹਾਲ ਹੈ?
ਕੀ ਨਵੀਂ ਤਾਜ਼ੀ ਹੈ?
ਇਹ ਆਪਾਂ ਨੂੰ ਵੋਟ ਨਹੀਂ ਪਾਉਂਦਾ, ਜਿਹੜਾ ਬੰਦਾ ਉੱਠ ਕੇ ਨਹੀਂ ਮਿਲਦਾ ਉਹ ਆਪਾਂ ਨੂੰ ਵੋਟ ਕਿਵੇਂ ਪਾਊਗਾ?
ਨਹੀਂ, ਇਹਦੇ ਇਹਦੇ ਹੈ ਨਹੀਂ ਪੈਨ ਪ੍ਰੋਬਲਮ ਹੈ ਜੀ, ਇਹਨੂੰ ਪ੍ਰੋਬਲਮ ਹੈਗੀ ਹੈ।
ਅੱਛਾ ਅੱਛਾ, ਪ੍ਰੋਬਲਮ ਹੈ। ਉਹ ਬੈਠੋ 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 ਬੈਠੋ, ਸੌਰੀ ਸੌਰੀ ਸੌਰੀ, ਧਿਆਨ ਰੱਖਿਓ। ਹੋਰ ਠੀਕ?
ਹਾਂ, ਹੈਲੋ, ਇੱਕ ਪੱਕੇ ਫਾਦਰ ਤੋਂ।
ਆ ਜੀ ਇੱਧਰ।
ਇਹਦਾ ਬੜਾ ਵੱਡਾ ਕੰਮ ਹੈ। ਆ ਆ ਰਿਹਾ, ਬੜਾ ਖੁੱਲਾ ਥਾਂ ਹੈ।
ਹਾਂਜੀ, ਉਹ ਆ ਰਹੇ, ਬਹੁਤ ਤਗੜਾ ਇਹ ਨਾ ਆ ਰਿਹਾ ਜੀ।
ਸੱਚ ਜੀ, ਕਾਂਗਰਸ ਨੂੰ ਵੋਟ ਪਾਇਓ ਖਾਲਸਾ ਜੀ, ਕਿਰਪਾ ਕਰਿਓ।
ਜ਼ਰੂਰ ਜੀ।
ਹਾਂਜੀ,
ਨਹੀਂ ਤੇ ਗੁਰੂ ਸਾਹਿਬ ਅੱਗੇ ਹੀ ਬੇਨਤੀ ਹੈ ਵੀ ਕਾਂਗਰਸ ਜਿਹੜੀ ਆ ਉਹ ਕਰੋ ਕਿਰਪਾ ਕਾਂਗਰਸ ਤੇ ਵੀ ਹੁਣ।
ਮਿਹਰਬਾਨੀ।
ਹਾਂਜੀ, ਕੀ ਗਮਾ ਗਮਾ ਠੀਕ ਹੈ?
ਹਾਂਜੀ ਅਮਨ,
ਆ ਜੀ ਆਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ, ਕੀ ਨਵੀਂ ਤਾਜ਼ੀ ਹੈ?
ਹੋਰ ਠੀਕ ਹੋ?
ਦਰਸ਼ਨ ਬੜੇ ਚਿਰਾਂ ਬਾਅਦ ਹੋਏ, ਕਿੱਥੇ ਰਹਿੰਦੇ ਹੈਂ?
ਬਾਬੇ ਵਿਚਾਰੇ ਸੇਵਾ 'ਚ ਲੱਗੇ ਆ, ਤੁਸੀਂ ਵਿਹਲੇ ਹੋ, ਵੋਟਾਂ ਵਾਲੇ ਹੋ।
ਬੰਨਾ ਬੁੰਨਾ ਤੇ ਸਾਰੀ ਦਿਹਾੜੀ ਲੰਘ ਜਾਂਦੀ ਬਾਬਿਆਂ ਦੀ।
ਇਹ ਆਪਣੇ
ਲੀਡਰ ਬਾਬਿਆਂ ਵਾਲਾ ਕੰਮ ਨਹੀਂ ਕਰ ਸਕਦੇ। ਬਾਬਾ ਜੀ ਆ, ਬਾਬਾ ਜੀ ਆਪਣੇ, ਇਹ ਬਾਬਾ ਜੀ ਸੇਵਾ 'ਚ ਹੈ। ਆਪਾਂ ਰੋਜ਼।
ਇਹ ਬਾਬੇ ਸੁੱਖਾ ਹੋਣਾ ਦੇ ਸਿੰਘ ਆ ਜਿਹੜੇ ਬੰਨ ਸਰਹਾਲੀ ਵਾਲੇ ਬੰਨ ਬੰਦੇ ਨਾ।
ਪਤਾ ਪਤਾ ਮੈਨੂੰ, ਪਤਾ ਮੈਨੂੰ, ਮੈਂ ਜਾਣਦਾ।
ਹਾਂਜੀ।
ਹੋਰ ਜ਼ਮਾਨਾ, ਕੀ ਹਾਲ ਹੈ ਤੁਹਾਡਾ?
ਆ ਜੀ ਇੱਧਰ।
ਕਿਰਪਾ ਕਰਿਓ। ਹੋਰ ਮਹਾਰਾਜ, ਕਿਰਪਾ ਕਰਿਓ ਇਸੇ ਤਰ੍ਹਾਂ।
ਹਾਂਜੀ, ਕੀ ਹਾਲ ਹੈ ਸਰ?
ਹੋਰ ਠੀਕ ਠਾਕ ਜੀ?
ਨਾ ਆਪਣੀ ਦੁਕਾਨ ਹੈ। ਹੋਰ ਠੀਕ ਹੋ?
ਰਾਤੀ ਹੋਈ ਭਾਈ ਨਾਲ ਗੱਲ।
ਹਾਂ, ਆ ਰਹੇ ਆ।
ਆ ਰਹੇ ਆ ਰਹੇ ਚਾਰ ਤਰੀਕ ਨੂੰ ਇੱਥੇ ਤੁਹਾਡੇ ਕੋਲ।
ਉਹ ਕਹਾ ਯਾਰ ਆ ਜਾ ਹੁਣ। ਓਕੇ ਹੁਣ
ਹਾਂਜੀ,
ਨਹੀਂ ਨਹੀਂ ਹੁਣ ਬਸ।
ਉਹ ਉਹ ਯੂ ਟਰਨ ਕਰ ਜਾਣਾ ਜੀ ਆਪਾਂ, ਉਹ ਮੋੜ ਤੋਂ ਯੂ ਟਰਨ ਕਰ ਦਈਏ ਜੀ ਆਪਾਂ, ਸਾਹਮਣੇ ਦੁਕਾਨਾਂ ਕਰ ਲੈਂਦੇ।
ਹਾਂ ਹਾਂ, ਹਾਜ਼ਰੀ ਲੱਗ ਗਈ ਅੱਜ ਆਪਣੀ।
ਹਾਂਜੀ ਹਾਂਜੀ, ਯੂ ਟਰਨ ਕਰ ਲੈਂਦੇ ਜੀ ਆਪਾਂ।
ਪੰਜਾਹ ਕੇ ਦੁਕਾਨਾਂ ਕੱਢ ਦੀਆਂ।
ਹਾਂਜੀ, ਆ ਹੁਣ ਆਪਾਂ ਇੱਥੋਂ ਇਹ ਯੂ ਟਰਨ ਕਰ ਦੇਣਾ ਇੱਥੋਂ। ਬਸ ਕੱਲ ਥੋੜਾ ਟਾਈਮ ਸਿਰ ਕਰ ਲਈਏ ਟਾਈਮ ਤੇ ਉਧਰਲਾ ਬਾਜ਼ਾਰ ਇਹ ਸੋਮਵਾਰ ਕਰ ਲਈਏ, ਇਹ ਬੰਦ ਹੈ ਸ਼ਹਿਰ।
ਮਹਾਰਾਜ ਜੀ, ਮਹਾਰਾਜ ਜੀ, ਖਾਲਸਾ ਜੀ, ਕਾਂਗਰਸ ਪਾਰਟੀ ਦਾ ਧਿਆਨ ਰੱਖਿਓ। ਮਹਾਰਾਜ ਧਿਆਨ ਰੱਖਿਓ, ਜਿਉਂਦਾ ਰਹਿ, ਜਿਉਂਦਾ ਰਹਿ, ਧਿਆਨ ਰੱਖਿਓ ਮਹਾਰਾਜ। ਮਿਸਤਰੀ ਧਿਆਨ ਰੱਖਿਓ ਮਿਸਤਰੀ। ਮਹਾਰਾਜ ਜੀ, ਮਹਾਰਾਜ ਜੀ, ਮਿਸਤਰੀ ਜੀ, ਧਿਆਨ ਰੱਖਿਓ ਕਾਂਗਰਸ ਦਾ,
ਹਾਂਜੀ ਹਾਂਜੀ, ਕੋਈ ਗੱਲ ਨਹੀਂ ਭਾਜੀ, ਗੱਲ ਹੈ।
ਜ਼ਰੂਰੀ ਹੈ।
ਉਹ ਕੀ ਹਾਲ ਹੈ ਮੁੰਡਿਓ? ਚੱਲ ਮਾੜਾ ਉੱਥੇ ਤੱਕ ਛੱਡ ਗਿਆ। ਹੋਰ ਕੀ ਹਾਲ ਹੈ ਭਾਊ? ਕਾਂਗਰਸ ਨੂੰ ਵੋਟ ਪਾਉਣੀ ਹੈ। ਮੋਟਰਸਾਈਕਲ ਤੇ ਤਾਂ ਭਾਲਿਆ ਮੈਨੂੰ, ਉਹ ਦੁਕਾਨ ਤੱਕ ਛੱਡ ਦੇ। ਥੱਕਿਆ ਪਿਆ ਯਾਰ।
ਭੱਜ ਕੇ ਭੱਜ ਕੇ ਨਾਲ
ਹਾਂ, ਇੱਥੇ ਆ, ਇੱਥੇ। ਨਹੀਂ ਯਾਰ,
ਹੋਰ ਠੀਕ ਜੇ ਤੁਸੀਂ ਸਰ?
ਯੂ ਟਰਨ ਕਿਉਂ ਲੈਣਾ? ਹੁਣ ਥੱਕ ਗਏ। ਅੱਛਾ ਜੀ, ਸਤਿ ਸ਼੍ਰੀ ਅਕਾਲ।
ਧੰਨ ਭਾਗ ਸਾਡੇ।
ਕੀ ਹਾਲ ਹੈ?
ਬਸ ਠੀਕ ਜੀ।
ਮੈਂ ਜੋ ਥੱਕ ਗਏ ਯਾਰ।
ਹੋਰ ਜੀ, ਕੀ ਸੇਵਾ ਕਰੀਏ?
ਵਧੀਆ, ਤੁਸੀਂ ਸੁਣਾਓ? ਸੇਵਾ ਤੁਹਾਡੇ ਦਰਸ਼ਨ ਹੋ ਗਏ ਮਹਾਂਪੁਰਸ਼।
ਕੀ ਹੁਕਮ ਸਾਡੇ ਲਈ?
ਬਸ ਕਾਂਗਰਸ ਨੂੰ ਵੋਟ ਪਾ ਦੇ,
ਜ਼ਰੂਰ। ਅੱਗੇ ਤੁਹਾਡੇ ਆਏ ਸੀ ਭੈਣ ਜੀ ਉਹਦਨ ਇੱਥੇ, ਜਿਹੜੇ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਆ,
ਇਹੀ ਹੈ। ਅੱਛਾ, ਹੂੰ
ਹਾਂਜੀ।
ਤੇ ਮੈਂ ਗੱਲ ਕਰਨ ਡਿਆ ਸੀ ਉਹਨਾਂ ਨਾਲ, ਮੈਂ ਕਿਹਾ ਅਵਤਾਰ ਸਿੰਘ ਤਨੇਜਾ ਮੇਰੇ ਵੀਰ ਆ।
ਹੂੰ ਅੱਛਾ, ਤਨੇਜਾ,
ਹਾਂਜੀ, ਮੇਰਾ ਬਹੁਤ ਪਿਆਰ ਹੈ ਉਹਨਾਂ ਨਾਲ, ਮੈਂ ਉਹਨਾਂ ਨੂੰ ਦੂਰ ਨਹੀਂ ਹੈਗਾ ਕਿ ਤੂੰ।
ਧਿਆਨ।
ਮੈਂ ਕਿਹਾ ਲੋੜ ਹੀ ਨਹੀਂ, ਹੁਕਮ ਕਰੋ ਤੁਸੀਂ। ਅੱਜ ਨਹੀਂ ਆਏ ਮੈਂ ਕਿਹਾ ਤੁਹਾਡੇ ਨਾਲ ਸ਼ਾਇਦ।
ਨਹੀਂ,
ਚਲੋ ਚੰਗਾ, ਬਸ ਬਸ ਬਸ।
ਚਾਹ ਕੋਈ ਠੰਡਾ?
ਆਪਾਂ ਯੂ ਟਰਨ ਕਰਨਾ।
ਰੰਧਾਵਾ ਸਾਹਿਬ ਗਏ ਜੀ ਇੱਧਰ।
ਨਹੀਂ, ਹੁਣ ਬਸ ਕਰੀਏ।
ਹਾਂਜੀ, ਉਧਰ ਫਿਰ ਯੂ ਟਰਨ ਕਰ ਲਾਂਗੇ ਨਾ, ਸਾਰਾ ਬਾਜ਼ਾਰ ਨਿਕਲ ਜਾਏਗਾ।
ਇਹ ਤਾਂ ਯਾਰ ਮੁੰਡੇ ਹੀ ਬੜੇ ਖੜੇ ਆ, ਵੋਟਾਂ ਹੀ ਵੋਟਾਂ ਸਾਲੀਆਂ, ਵੋਟਾਂ ਹੀ ਵੋਟਾਂ। ਚਲੋ ਅੰਦਰ ਚਲੋ, ਅੰਦਰ ਚਲੋ।
ਗੱਲ ਜੀ ਆਇਓ ਅੰਦਰ ਆਣ ਕੇ ਆਇਓ, ਤੁਹਾਨੂੰ ਡਿੱਕਣੇ
ਆਹ ਸਾਲੀਆਂ ਵੋਟਾਂ ਹੀ ਵੋਟਾਂ, ਵੋਟਾਂ ਹੀ ਵੋਟਾਂ,
ਆਇਓ ਬੈਠੋ।
ਵੋਟਾਂ ਹੀ ਵੋਟਾਂ।
ਤੁਹਾਨੂੰ ਲੈ ਕੇ ਤਾਂ
ਉਹ ਚੱਲ ਕੋਈ ਨਹੀਂ, ਸਿਕਿਉਰਿਟੀ ਵਾਲਿਓ ਮਾੜਾ ਜਿਹਾ ਪਿੱਛੇ ਰਹਿ।
ਕੋਈ ਨਹੀਂ, ਸਾਡੇ ਭਰਾ ਹੀ ਆ, ਕੋਈ ਗੱਲ ਨਹੀਂ।
ਆਹ, ਹੋਰ ਸੁਣਾਓ,
ਬਸ ਵਧੀਆ ਸਰ।
ਕੀ ਨਵੀਂ ਤਾਜੀ ਏ?
ਹੁਕਮ ਕਰੋ ਤੁਸੀਂ।
ਸਾਡੇ ਕੋਲ ਤਾਂ ਇੱਕ ਹੀ ਕੰਮ ਹੈ।
ਨਵੀਂ ਤਾਜੀ ਇਹ ਤੁਸੀਂ ਬਿਆਨ ਦੇ ਕੇ ਬੜਾ ਵਧੀਆ ਕੀਤਾ, ਧਮਕੀਆਂ ਜਿਹੜੀਆਂ ਆਉਂਦੀਆਂ
ਜਿਹੜੇ ਧਮਕੀ
ਉਹ
ਉਹ ਉਹ ਵਧੀਆ ਕੰਮ
ਵਾਲਾ ਕੰਮ ਕੀਤਾ ਉਹ ਵਧੀਆ ਕੀਤਾ ਤੁਸੀਂ, ਉਹ ਤੁਹਾਡੇ ਨਾਲ ਹੀ।
ਉਹ ਬੜਾ ਵਧੀਆ ਕੀਤਾ।
ਉਹ ਬਹੁਤ ਵਧੀਆ ਕੰਮ ਕੀਤਾ।
ਹਾਂ, ਉਹ ਸੱਚ ਆ ਬਿਲਕੁਲ, ਉਹ ਕੁੜੀ ਆ ਬਹੁਤ ਕੁੱਤਾ ਬੰਦਾ ਉਹ।
ਉਹ ਸੱਚ ਆ, ਬਹੁਤ ਗੰਦਾ ਵਾ।
ਪਰ ਲੋਕੀ ਵੋਟਰ ਸ਼ਾਂਤ ਹੈ ਨਾ, ਫਿਰ ਇਸੇ ਕਰਕੇ
ਸਾਡੇ ਸ਼ਹਿਰ 'ਚ ਉਹਨੇ ਕਿੰਨੀਆਂ ਫਰੋਤੀਆਂ ਆਈਆਂ,
ਸਾਲਾ ਮਹੀਨੇ ਚ ਨਿਬੇੜ ਦੂੰਗਾ ਬਾਈ ਗੋਡ, ਇੱਕ ਮਹੀਨੇ ਚ, ਇੱਕ ਮਹੀਨੇ ਚ।
ਇਹ ਨਿਬੜਨਾ ਵੀ ਚਾਹੀਦਾ ਹੈ।
ਹਾਂ, ਠੀਕ ਆ।
ਤੁਹਾਨੂੰ ਖੁਦ ਧਮਕੀ ਆਈ ਹੈ ਤੇ ਕੀ ਕਰੀਏ ਹੁਣ?
ਕਮਾਲ ਹੀ ਹੋ ਗਈ ਯਾਰ, ਜਮਾਂ ਹੱਦ ਕਰਦੇ।
ਵੋਟਾਂ ਧਮਕੀਆਂ ਨਾਲ ਥੋੜੀ ਪੈਣੀਆਂ ਜੀ।
ਉਹ ਨਹੀਂ, ਫਿਰ ਮੋਬਾਈਲ ਦੁਕਾਨ ਖੋਲਣ ਦੀ ਲੋੜ ਨਹੀਂ, ਤੁਸੀਂ ਵੀ ਇੱਕ ਇੱਕ ਪਿਸਤੌਲ ਲੈ ਲਓ।
ਆਹੋ ਜੇ ਏਦਾਂ ਹੀ ਆਹੋ, ਸਹੀ ਗੱਲ ਹੈ ਜੀ।
ਹੈਂ, ਇਹਦਾ ਕੰਮ ਹੀ ਉਹ।
ਬਿਲਕੁਲ ਬਿਲਕੁਲ।
ਮਾੜਾ ਬੰਦਾ ਸੰਦ ਕਿੱਥੋਂ ਲਊਗਾ?
ਅਸੀਂ ਤੇ
ਛੱਤੀ ਦੇ ਛੱਤੀ ਪੰਗੇ
ਉਹ ਮੇਰੇ ਕਹਿਣ ਦਾ ਮਤਲਬ ਯਾਰ, ਇਹ ਤਾਂ ਸੌਖਾ, ਇਹ ਕੋਈ ਕੰਮ ਹੈ ਯਾਰ?
ਹੂੰ।
ਵੀ ਫਲਾਣੇ ਤੋਂ ਪੈਸੇ ਲਏ ਨੇ ਫਲਾਣੇ।
ਤੁਸੀਂ ਇਹ ਸੋਚ ਲਓ ਕਿ ਅਸੀਂ ਅੱਠ, ਸਾਢੇ ਸਵਾ ਅੱਠ, ਸਾਢੇ ਅੱਠ ਤੋਂ ਬਾਅਦ ਨਹੀਂ ਤਰਨਤਾਰਨ ਬਾਹਰ ਨਿਕਲਦੇ।
ਹਾਂ,
ਇੰਨੀ ਕੁ ਦਹਿਸ਼ਤ ਦੇ ਵਿੱਚ ਆ ਤਰਨਤਾਰਨ, ਕੋਈ ਪਤਾ ਨਹੀਂ ਕਿੱਥੇ ਕੀ ਹੋ ਜਾਣਾ,
ਕਿਧਰੋਂ ਧਮਕੀ ਆ ਰਹੀਆਂ,
ਕਿੱਧਰੋਂ ਕੀ ਹੋ ਜਾਣਾ, ਕਿੰਨੇ ਪਰਸ ਖੋਹ ਕੇ ਲੈ ਜਾਣਾ, ਕਿੰਨੇ ਗੋਲੀ ਮਾਰ ਜਾਣੀ।
ਜਿੰਨਾ ਕਾਰੋਬਾਰ ਹੈ ਨਾ ਲੋਕਾਂ ਦਾ, ਚੰਗਾ ਚੰਗਾ ਵਿਹਲਾ ਕਰਤਾ।
ਅਸੀਂ ਤਾਂ ਕਹਿੰਦੇ ਕਿ
ਲਾਗੇ ਨੌਸ਼ਹਿਰਾ ਕਸਬਾ ਵਾ, ਅਹ ਖਡੂਰ ਸਾਹਿਬ ਏਰੀਆ, ਚੰਗੇ ਚੰਗੇ ਬੰਦੇ ਕੰਮ ਛੱਡ ਗਏ,
ਕੰਮ ਛੱਡ ਗਏ।
ਹੁਣ ਇੱਥੇ ਕੰਮ ਖੋਲਦਾ ਕੌਣ ਹੈ ਸਰ?
ਕੰਮ।
ਵੇਖ ਲਓ ਜੀ।
ਚੋਲੇ ਗੋਲੀ ਚੱਲੀ,
ਬਹਿ ਜਾ ਯਾਰ।
ਚੋਲੇ ਗੋਲੀ ਚੱਲੀ, ਬੰਦਾ ਦੁਕਾਨ ਹੀ ਬੰਦ ਕਰ ਗਿਆ। ਚੰਗੀ ਭਲੀ ਦੁਕਾਨ ਮੋਬਾਈਲਾਂ ਦੀ।
ਉਹ ਯਾਰ, ਇੱਕ ਟਮਾਟਰਾਂ ਵਾਲਾ ਤੇ ਰੇਹੜੀ ਵਾਲਾ ਵਿਚਾਰੇ ਦਾ ਕੀ ਹੁੰਦਾ ਹੈ? ਉਹ ਮੈਨੂੰ ਕੰਨ 'ਚ ਕਹਿੰਦਾ, ਪਰਸੋਂ ਦੀ ਰਿਕਾਰਡਿੰਗ ਹੈ, ਵੀ ਬਾਈ ਜੀ ਸਾਨੂੰ ਬਚਾ ਲਓ, ਰਾਤ ਨੂੰ ਜਦੋਂ ਮੁਰਾਦਪੁਰੇ ਜਾਂਦੇ ਡਰ ਲੱਗਦਾ। ਵੀ ਰਾਤ
ਹਾਂ ਬਿਲਕੁਲ ਸਰ।
ਸਹੀ ਗੱਲ ਹੈ।
ਟਮਾਟਰਾਂ ਵਾਲੇ ਨੂੰ ਡਰ ਲੱਗਦਾ ਤੇ ਤੁਹਾਡੀ ਦੁਕਾਨ ਵਾਲੇ ਤੋਂ ਲੱਗਣਾ ਹੀ ਲੱਗਣਾ।
ਉਹ ਤਾਂ ਖੋਲ ਦੇ ਟਮਾਟਰ ਸਬਜ਼ੀ ਚੁੱਕ ਕੇ ਰੇਹੜੀ 'ਚ ਲੈ ਜਾਂਦੇ। ਉਹ ਰਾਤ ਨੂੰ ਤਰਪਾਲ ਬੰਨ ਕੇ ਖੜਦੇ ਤੇ ਜੇ ਸਬਜ਼ੀ ਵੱਜ ਜਾਂਦੀ ਨਾ ਜਿਹੜੀ, ਤੇ ਤਰਪਾਲ ਬੰਨ ਕੇ ਕਰਦੇ ਫਰੂਟ ਦੇ ਉੱਤੇ, ਉਹ ਖੋਹ ਲੈਂਦੇ ਅਮਲੇ।
ਆ ਕਿਹਦਾ ਮੁੰਡਾ ਹੈ?
ਮੈਂ ਬੋਬੀ ਦਾ।
ਬੋਬੀ, ਤੇਰਾ ਪਿਓ ਕਿੱਥੇ ਹੈ?
ਉਹ ਉੱਧਰ ਖਲੋਤੇ, ਉਹ ਉੱਥੇ ਖਲੋਤੇ।
ਉਹ ਉਧਰ ਕਿੱਥੇ ਖਲੋਤੇ? ਤੇ ਉਹਨੂੰ ਉਹਨੂੰ ਪਤਾ ਨਹੀਂ ਵੀ ਮੈਨੂੰ ਮਿਲਣਾ ਹੈ?
ਉਹ ਕਹਿੰਦੇ ਆ ਜਾਓ ਫਿਰ ਮਿਲਦਾ।
ਯਾਰ, ਉਹਨੂੰ ਕਹਿ ਜਦੋਂ ਮੈਂ ਮਿਲਿਆ ਤੇ ਤੂੰ ਕਿਉਂ ਨਹੀਂ ਮਿਲਦਾ ਬਾਈ ਨੂੰ?
ਉਹ ਕਹਿੰਦੇ ਖਲੋਤੇ ਉੱਥੇ ਆਇਓ।
ਉੱਥੇ ਕਿੱਥੇ?
ਉਹ ਸਾਹਮਣੇ ਉਸ ਦਾ ਤੋਂ
ਚੱਲ ਮਿਲ ਲੈਂਦੇ ਆ ਫਿਰ। ਤੇ ਮੰਮੀ ਨਾਲ ਹੀ ਹੈ ਕਿ ਇਕੱਲਾ ਬਾਪੂ ਹੀ ਹੈ?
ਬਾਪੂ ਗੱਲ।
ਇਕੱਲਾ ਹੀ ਹੈ?
ਹਾਂ, ਨਾਲ ਚਾਚੂ ਮੇਰੇ।
ਚਾਚੂ ਵੀ ਹੈ?
ਹਾਂਜੀ।
ਤੇ ਮੰਮੀ ਕਿੱਥੇ ਛੱਡਿਆ ਏ?
ਮੰਮੀ ਘਰ।
ਘਰ ਦੇ ਪਿਓ ਪੁੱਤ ਤੇ ਚਾਚਾ ਤਿੰਨੇ ਮਟਰ ਗਸ਼ਤੀ ਕਰਨ ਆਏ। ਤੇ ਕੋਈ ਲੈ ਕੇ ਵੀ ਦਿੱਤਾ ਕਿ ਗੱਲਾਂ ਹੀ ਸੁਣਾਈਆਂ ਬਾਪੂ ਨੇ? ਕੀ ਲਿਆ?
Skates, skating.
Skates?
ਹੂੰ।
ਕਿੱਥੋਂ?
ਉਹ ਮੈਂ ਸਾਨੂੰ ਲੈ ਕੇ ਆਇਆ।
ਅੰਮ੍ਰਿਤਸਰੋਂ।
ਹੂੰ।
ਚਲਾਉਣਾ ਤੂੰ ਕਿੱਥੇ?
ਸਕੂਲ।
ਸਕੂਲੇ?
ਹੂੰ।
ਕਿਹੜੀ ਜਮਾਤ ਚ ਪੜਦਾ?
ਥਰਡ।
ਤੇ ਵੋਟ ਕਿਹਨੂੰ ਪਾਣੀ ਹੈ?
ਪੰਜੇ ਨੂੰ।
ਪੰਜੇ ਨੂੰ। ਵੈਰੀ ਗੁੱਡ, ਵਾਹ ਜੱਟਾ, ਵਾਹ ਜੱਟਾ। ਚੱਲ ਫਿਰ, ਉੱਥੇ ਖਲੋਤਾ ਹੈ ਮੇਰਾ ਪਾਪਾ।
ਇਹ ਬੰਦ ਗੰਦ ਨਿਬੇੜਦਾ ਕਰੀ, ਇਹ ਨਿਬੜਨਾ ਚਾਹੀਦਾ।
ਹਾਂ, ਨਿਬੇੜ ਦਿਆਂ, ਨਿਬੇੜ ਦਿਆਂ।
ਬਾਕੀ
ਬਾਕੀ ਤਾਂ ਇੱਧਰ ਕਰਦੇ ਯਾਰ ਫੋਟੋ ਬਹਿ ਜਾ, ਖਲੋ ਜਾ, ਗਰੁੱਪ ਹੀ ਆ ਜਾਣਾ।
ਇਹ ਫੋਟੋ ਕਰਾਈਏ ਇੱਥੇ ਕਰਦੇ ਫੋਟੋ।
ਨਾਲ ਨਾਲ ਹੋ ਜਾਓ, ਇੱਧਰ ਆਏ ਪਾਪਾ
ਸਾਰੇ ਨਾਲ
ਆਏ
ਜੀ, ਨਾਲ ਨਾਲ ਹੋ ਜਾਓ।
ਆਇਆ ਵੀ ਕੀ ਨਾਲ ਉਹ ਭਾਈ ਕਰ ਦਿੰਦੇ ਆ।
ਉਹ ਦਿਲਬਰ ਜਾਨੀਏ ਤੇਰੇ ਹਮ ਹਮ ਤੇਰੇ।
ਆਇਆ ਐਸਪੀ।
Thank you.
Welcome sir.
Vote ਪਾਇਓ ਹੁਣ, ਵੋਟ ਨਾ ਕਿਤੇ ਹੋਰ ਪਾਸੇ ਪਾ ਦਿਓ।
ਆ ਦੋ ਦੁਕਾਨਾਂ ਹੈਗੀਆਂ ਇਕੱਲੀਆਂ।
ਬਾਜ਼ਾਰ ਤਾਂ ਮੈਂ ਸਾਰਾ ਗਾ ਦੂੰਗਾ ਤੁਹਾਡਾ ਹੈ।
ਆ ਜਾਓ।
ਖਾਲਸਾ ਜੀ, ਸਤਿ ਸ਼੍ਰੀ ਅਕਾਲ। ਉਹ ਠੀਕ ਹੋ ਖਾਲਸਾ ਜੀ? ਧਿਆਨ ਕਰਿਓ।
ਉਹ ਲੋੜ ਪਊ ਕਹਿਣ ਦੀ।
ਨਹੀਂ ਜੀ, ਲੋੜ ਨਹੀਂ ਪੈਣੀ।
ਕੌ ਕਾਂਗਰਸ ਨੂੰ ਵੋਟ ਪਾਇਓ, ਬੇਨਤੀ ਹੈ।
ਹਾਂਜੀ।
ਧਿਆਨ ਰੱਖਿਓ, ਸ਼ਹਿਰ ਦੀ ਤਰੱਕੀ ਵਾਸਤੇ, ਸੁੱਖ ਸ਼ਾਂਤੀ ਵਾਸਤੇ ਬਹੁਤ ਜ਼ਰੂਰੀ।
तीन हजार क्या हो गया? ਹਿਸਾਬ ਕਰ ਰਹੇ। ਛੱਬੀ ਦੀਆਂ ਛੱਬੀ ਆਪਣੀਆਂ। ਹੋਰ ਇੰਨਾ ਸੋਹਣਾ ਮੁੰਡਾ ਕਿੱਥੋਂ ਲੈਣਾ ਹੈ? ਹੈਂ, ਕੁੜੀਆਂ ਵਰਗਾ ਮੁੰਡਾ ਇਹ।
ਨਹੀਂ ਨਹੀਂ, ਮੁੰਡਾ ਇਹ ਜਵਾਨ ਹੁੰਦਾ।
ਹੁਣ ਵੋਟਾਂ ਪਾਤੀਆਂ ਉਹਦੇ ਬੇਲੀਆਂ ਨੂੰ ਕਹਿ ਰਹੀ।
ਨਹੀਂ ਨਹੀਂ, ਜ਼ਰੂਰ ਜ਼ਰੂਰ।
ਬਣਾਈ ਹੈ ਵੋਟ?
ਵੋਟ ਇਹਦੀ ਨਹੀਂ ਹਜੇ ਬਣੀ, ਛੋਟਾ ਹੀ ਮੁੰਡਾ।
ਹੋਰ ਤਗੜੇ ਹੋ, ਕਰਿਓ ਕਿਰਪਾ ਹੈ।
ਜ਼ਰੂਰ।
Thank you ਜੀ। ਉਹਦੇ ਚੰਗਾ,
ਜਿੱਦਾਂ ਹੋਊ, ਹਰ ਤਰੀਕੇ ਨਾਲ ਸਪੋਰਟ ਹੈ ਫੁੱਲ।
ਲੈ ਲਓ।
ਚਲ ਭਾਈ, ਚਲੋ ਭਾਈ।
ਹੁਣ ਆਪਾਂ ਯੂ ਟਰਨ ਕਰ ਦਈਏ ਜੀ।
ਹਾਂ, ਵਾਪਸ ਸਤਿ ਸ੍ਰੀ ਅਕਾਲ।
ਹਾਂਜੀ, ਬਸ ਉਧਰੋਂ ਯੂ ਟਰਨ।
ਨਹੀਂ, ਹੁਣ ਬੰਦ ਹੈ।
ਇਹ ਸਾਡੇ ਅੱਠ ਬਾਈ ਨੰਬਰ ਵਾਰਡ ਚੋਂ ਬੂਥ ਏਜੰਟ।
ਕੀ ਹਾਲ ਹੈ?
ਹਾਂਜੀ, ਕੀ ਹਾਲ ਹੈ?
ਚਲੋ ਜੀ, ਚਲੋ ਜਟਾਣੇ ਬੈਠ।
ਯੂਟਰਨ।
ਬਸ ਹੁਣ ਬਸ।
ਸਾਹਮਣੇ।